ਦੂਸਰੇ ਸਾਹਿਬਜ਼ਾਦੇ ਦਾ ਜਿਸ ਵੇਲੇ ਜਨਮ ਹੋਣਾ ਅਜੇ ਤਕਰੀਬਨ ਸੋਲਾਂ ਸੌ ਉਨਾਨਵੇਂ ਨੱਬੇ ਦੇ ਆਸ-ਪਾਸ ਦੀ ਇਹ ਪ੍ਰਸੰਗ ਹੈਗਾ, ਜਦੋਂ ਕੋਈ ਬਾਬਾ ਜੁਝਾਰ Singh ਦਾ ਜਨਮ ਹੋਇਆ, ਜਿੱਥੋਂ ਪਹਿਲੀ ਵਾਰੀ ਇਹ ਪੰਕਤੀ ਮੇਰੇ ਸਾਹਮਣੇ ਆ ਰਹੀਆਂ ਇਸ ਗ੍ਰੰਥ ਦੇ ਵਿੱਚੋਂ। ਸੋਲਾਂ ਸੌ ਛਿਆਹਠ ਦਾ ਜਨਮ ਆ, ਸੋਲਾਂ ਸੌ ਅਠਾਸੀ ਉਨਾਨਵੇਂ ਬਾਈ ਤੇਈ ਸਾਲ ਉਮਰ ਜਿਹੜੀ ਆ ਗੁਰੂ ਗੋਬਿੰਦ Singh ਜੀ ਦੀ ਬਣਦੀ। ਤੇ ਆਪਾਂ ਸਾਰੇ ਜਾਣਦੇ ਹਾਂ ਵੀ ਇਹ ਉਮਰ ਜਿਹੜੀ ਹੈਗੀ ਭਰ ਜਵਾਨੀ ਦੀ ਉਮਰ ਹੁੰਦੀ ਆ, ਜਿਸ ਵੇਲੇ ਸਰੀਰ ਦੇ ਵਿੱਚ ਮਿਣਵਾਂ ਬਲ ਆ, ਬੇਹਿਸਾਬਾ ਤਾਕਤ ਹੁੰਦੀ ਉਸ ਵੇਲੇ ਆਮ ਆਮ ਨੌਜਵਾਨ ਦੇ ਸਰੀਰ ਦੇ ਅੰਦਰ ਵੀ। ਪਰ ਇਸ ਉਮਰ ਦੇ ਵਿੱਚ ਬਾਈ ਤੇਈ ਸਾਲ ਦੀ ਉਮਰ ਦੇ ਵਿੱਚ ਕਵੀ ਸੰਤੋਖ Singh ਇਹ ਲਿਖਦਾ ਵੀ ਗੁਰੂ ਗੋਬਿੰਦ Singh ਜੀ ਨੇ ਨਸ਼ਿਆਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਸੀ
ਹੂੰ
ਭਰ ਜਵਾਨੀ ਦੀ ਉਮਰ ਦੇ ਵਿੱਚ।
ਹੂੰ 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 ਵੀ ਜਾਣੀ ਕੋਈ ਕੋਈ ਸਿਰਾ, ਕੋਈ ਬੈਲ ਜਿਹੜਾ ਨਾ, ਕੋਈ ਬਦਫੈਲੀ ਜ਼ਿੰਦਗੀ ਦੀ ਛੱਡਣੀ ਨਹੀਂ ਜਿਹੜੀ ਗੁਰੂ ਸਾਹਿਬ ਨਾਲ ਜੋੜੀ ਨਾ ਹੋਵੇ ਇਹਨਾਂ ਨੇ।
ਬਿਲਕੁਲ ਇਸੇ ਵਾਸਤੇ, ਕਿਉਂਕਿ ਜਿਸ ਤਰੀਕੇ ਦੇ ਨਾਲ ਬ੍ਰਾਹਮਣ ਕਰਦਾ ਸੀਗਾ, ਕਿਉਂਕਿ ਉਹ ਬਦਫੈਲੀਆਂ ਕਰਨੀਆਂ ਆਪ ਸੀ ਉਹਨੇ, ਪਰ ਉਹ ਸਾਰੀਆਂ ਉਹਨੇ ਦੇਵਤਿਆਂ ਦੇ ਨਾਮ ਦੇ ਨਾਲ ਮੜ੍ਹ ਦਿੱਤੀਆਂ ਵੀ ਦੇਵਤੇ ਆਹ ਕਰਦੇ ਰਹੇ ਆ, ਦੇਵਤੇ ਨਸ਼ੇ ਵੀ ਕਰਦੇ ਆ, ਦੇਵਤਿਆਂ ਦੇ ਉੱਤੇ ਦੇਵਦਾਸੀਆਂ ਵੀ ਚੜਾਉਣੀਆਂ ਚਾਹੀਦੀਆਂ, ਕਿਉਂਕਿ ਬਦਫੈਲੀਆਂ ਉਹਨੇ ਆਪ ਕਰਨੀਆਂ ਸੀ।
ਹਾਂ, ਯਾ
ਉਸੇ ਤਰੀਕੇ ਦੇ ਨਾਲ ਇਹ ਹਰੇਕ ਤਰ੍ਹਾਂ ਦੇ ਕੁਕਰਮ ਜਿਹੜੇ ਹੈਗੇ ਗੁਰੂਆਂ ਦੇ ਨਾਲ ਜੋੜੇ ਗਏ ਆ। ਔਰ ਸਾਡੀ ਬਦਕਿਸਮਤੀ ਇਹ, ਅਸੀਂ ਇਹਨਾਂ ਨੂੰ ਪੜ੍ਹਿਓ ਬਗੈਰ, ਵਿਚਾਰਿਓ ਬਗੈਰ, ਰੁਮਾਲੇ ਪਾ ਕੇ ਇਹਨਾਂ ਨੂੰ ਮੱਥੇ ਟੇਕੀ ਗਏ ਆ, ਇਹਨਾਂ ਨੂੰ ਇਤਿਹਾਸਕ ਸਰੋਤ ਦੱਸੀ ਗਏ ਆ।
ਹੂੰ
ਇਹਦੇ ਵਿੱਚੋਂ ਪ੍ਰਸੰਗ ਪੜ੍ਹ ਪੜ੍ਹ ਕੇ ਜਿਸ ਤਰੀਕੇ ਦੇ ਨਾਲ ਜਾਪ ਸਾਹਿਬ ਸਵਈਏ ਲੈ ਕੇ ਸਾਰੇ Dasam Granth ਦੇ ਉੱਤੇ ਹੀ ਪੜਦਾ ਪਾਈ ਜਾਂਦੇ ਆ, ਉਸੇ ਤਰੀਕੇ ਦੇ ਨਾਲ ਇਹਦੀਆਂ ਕੁਝ ਪੰਕਤੀਆਂ ਲੈ ਕੇ ਸਾਰੇ ਗ੍ਰੰਥ ਦੇ ਉੱਤੇ ਅਸੀਂ ਪੜਦਾ ਜਿਹੜਾ ਪਾਈ।
ਯਾ ਪੜਦਾ ਪਾਈ ਜਾਂਦੀ ਯਾ।
ਹੁਣ ਸਭ ਤੋਂ ਪਹਿਲਾਂ ਜਿਹੜਾ ਇਹਦੇ ਵਿੱਚ ਮੈਂ ਲਿਖਿਆ, ਮੈਂ ਉਹ ਤੁਹਾਨੂੰ ਹਵਾਲੇ ਜਿਹੜੇ ਹੈਗੇ ਆ ਪੜ੍ਹ ਕੇ ਸੁਣਾ ਦਿੰਦਾ।
ਹਾਂਜੀ।
ਉਹ ਕਹਿੰਦੇ ਆ ਵੀ ਦੁਪਹਿਰੋਂ ਬਾਅਦ ਦਾ ਸਮਾਂ, ਗੁਰੂ ਗੋਬਿੰਦ Singh ਜੀ ਆਰਾਮ ਕਰਨ ਵਾਸਤੇ ਕੁਝ ਸਮੇਂ ਲਈ ਲੇਟੇ ਆ।
ਹੂੰ
ਫਿਰ ਜਿਸ ਵੇਲੇ ਸਵਾ ਕੁ ਪਹਿਰ ਦਿਨ ਰਹਿ ਗਿਆ, ਗੁਰੂ ਗੋਬਿੰਦ Singh ਜੀ ਉੱਠ ਪਏ ਆ। ਉਹ ਕਹਿੰਦੇ ਗਰੀ ਬਦਾਮਨ ਆਦ ਗਨ ਰਗੜੀ ਸ਼ਰਦਾਈ, ਬਦਾਮਾਂ ਗਿਰੀਆਂ ਦੇ ਨਾਲ ਰਗੜੀ ਹੋਈ ਸ਼ਰਦਾਈ ਜਿਹੜੀ ਆ ਉਹ ਸੇਵਕ ਲੈ ਕੇ ਆਏ ਆ।
ਹਾਂਜੀ। ਹੂੰ
ਸਿਰਫ ਬਦਾਮ ਹੀ ਨਹੀਂ, ਕਹਿਣ ਲੱਗੇ ਬੀਜੀਆ ਆਦਿਕ ਜੇ ਅਧਿਕ ਤਿਸ ਬੀਚ ਕੁਟਾਈ। ਬੀਜੀਆ ਕਹਿੰਦੇ ਆ ਜੀ ਭੰਗ ਨੂੰ, ਜਿਹਨੂੰ ਸੁੱਖਾ ਕਹਿੰਦੇ ਆ, ਜਿਹਦੇ ਵਿੱਚ ਬਹੁਤ ਜ਼ਿਆਦੀ ਭੰਗ ਸੁੱਖਾ ਜਿਹੜਾ ਉਹਦੇ ਵਿੱਚ ਘੋਟਿਆ ਹੋਇਆ।
ਯਾ ਹੂੰ ਹਾਂਜੀ।
ਸੇਵਕ ਲੈ ਕੇ ਆਇਆ ਜੀ ਉਹ ਭੰਗ ਸੁੱਖਾ ਵਿੱਚ ਬਦਾਮ ਰਗੜੇ ਹੋਏ ਆ, ਸ਼ਰਦਾਈ ਬਣਾਈ ਹੋਈ ਆ ਸੁੱਖੇ ਦੀ ਭੰਗ ਦੀ। ਸੇਵਕ ਤਿਆਰ ਕਰਕੇ ਲਿਆਇਆ ਸਤਿਗੁਰਾਂ ਦੇ ਸਾਹਮਣੇ। ਸਤਿਗੁਰਾਂ ਨੇ ਦੇਖਿਆ ਸ਼ਰਦਾਈ ਵੱਲ ਜਿਹੜੇ ਉਹ ਭੰਗ ਰਗੜੀ ਹੋਈ ਆ, ਤੇ ਨਾਲ ਸੇਵਕ ਨੂੰ ਆਖਦੇ ਇਹ ਆ ਵੀ ਹੁਤੀ ਅਫੀਮ ਵਿਦੇਸ਼ ਕੀ ਜਿਸ ਅਮਲ ਮਹਾਨਾ।
ਹੂੰ
ਉਹ ਕਹਿੰਦੇ ਵੀ ਪਿਛਲੇ ਦਿਨੀ ਇੱਕ ਸੇਵਕ ਆਇਆ ਸੀ, ਕਿਸੇ ਵਿਦੇਸ਼ ਤੋਂ ਚੱਲ ਕੇ ਆਇਆ ਸੀ, ਕਿਸੇ ਹੋਰ ਦੇਸ਼ ਤੋਂ ਚੱਲ ਕੇ ਆਇਆ ਸੀਗਾ, ਜਿੱਦਾਂ
ਹਾਂਜੀ। ਹੂੰ ਕੈਨੇਡਾ ਤੋਂ, ਕੈਨੇਡਾ ਤੋਂ ਗਿਆ ਹੋਣਾ।
ਪਤਾ ਨਹੀਂ ਹੁਣ ਕਿਹੜੇ ਦੇਸ਼ ਤੋਂ, ਉਸ ਦੇਸ਼ ਦੀ ਅਫੀਮ ਜਿਹੜੀ ਆ ਉਹ ਬਹੁਤ ਮਸ਼ਹੂਰ ਆ, ਬਹੁਤ ਵਧੀਆ ਅਫੀਮ ਆ।
ਤੁਸੀਂ। ਹਾਂਜੀ।
ਉੱਥੋਂ ਦਾ ਉਹ ਸੇਵਕ ਆਇਆ ਸੀਗਾ ਤੇ ਉਹ ਸਿੱਖ ਜਿਹੜਾ ਅਫੀਮ ਲੈ ਕੇ ਆਇਆ ਸੀ, ਉਹਨੇ ਉਸ ਅਫੀਮ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ ਸੀਗੀ ਵੀ ਇਹ ਅਫੀਮ ਜਿਹੜੀ ਆ ਬਹੁਤ ਤੇਜ਼ ਆ।
ਹੂੰ ਹੂੰ ਹਾਂਜੀ।
ਉਹ ਅਫੀਮ ਲੈ ਕੇ ਸਤਿਗੁਰੂ ਕਹਿੰਦੇ ਵੀ ਖਜ਼ਾਨੇ 'ਚ ਜਮ੍ਹਾਂ ਕਰਾ ਦਿੱਤੀ ਸੀ। ਇਸ ਵਾਸਤੇ ਜਿਸ ਅਫੀਮ ਦਾ ਨਸ਼ਾ ਉਹ ਸਿੱਖ ਕਹਿੰਦਾ ਸੀਗਾ ਵੀ ਬਹੁਤ ਤੇਜ਼ ਹੁੰਦਾ, ਉਹ ਲੈ ਕੇ ਆਓ ਕਹਿੰਦੇ।
ਹਾਂਜੀ।
ਤੇ ਸੇਵਕ ਜਿਹੜਾ ਸੀ ਉਸੇ ਵੇਲੇ ਗਿਆ ਖਜ਼ਾਨਚੀ ਦੇ ਕੋਲ, ਖਜ਼ਾਨਚੀ ਨੂੰ ਜਾ ਕੇ ਦੱਸਿਆ ਵੀ ਕੁਝ ਦਿਨ ਪਹਿਲਾਂ ਇੱਕ ਵਿਦੇਸ਼ੀ ਸਿੱਖ ਆਇਆ ਸੀਗਾ ਜਿਹੜਾ ਸਭ ਤੋਂ ਵਧੀਆ ਦੀ ਅਫੀਮ ਲੈ ਕੇ ਆਇਆ ਸੀਗਾ ਤੇ ਉਹ ਤੁਸੀਂ ਖਜ਼ਾਨੇ 'ਚ ਜਮ੍ਹਾਂ ਕੀਤੀ ਸੀ, ਸਤਿਗੁਰਾਂ ਨੇ ਅੱਜ ਉਹ ਮੰਗਵਾਈ ਆ।
ਹਾਂਜੀ।
ਖਜ਼ਾਨਚੀ ਦੇ ਕੋਲੋਂ ਲੈ ਕੇ ਸੇਵਕ ਨੇ ਸਤਿਗੁਰਾਂ ਨੂੰ ਦਿੱਤੀ ਆ।
ਹੂੰ
ਸਤਿਗੁਰਾਂ ਨੇ ਆਪਣੇ ਹੱਥਾਂ ਵਿੱਚ ਦੋ ਰਤੀਆਂ ਅਫੀਮ ਲੈ ਕੇ ਉਹਦੀ ਗੋਲੀ ਵੱਟੀ ਆ ਤੇ ਦੂਸਰੇ ਹੱਥ ਵਿੱਚ ਸਤਿਗੁਰਾਂ ਨੇ ਉਹ ਭੰਗ ਦਾ ਜਿਹੜਾ ਸੁੱਖੇ ਦਾ ਹੈਗਾ ਕਟੋਰਾ ਉਹ ਪਕੜਿਆ ਵਾ।
ਹੂੰ
ਪੂਰਾ ਤੇਜ਼ ਨਸ਼ਾ ਕਰਨ ਵਾਸਤੇ ਗੁਰੂ ਗੋਬਿੰਦ Singh ਜੀ ਨੇ ਉਹ ਦੋ ਰਤੀਆਂ ਅਫੀਮ ਦੀ ਗੋਲੀ ਵੱਟ ਕੇ ਉਹ ਖਾਧੀ ਆ। ਨਾਲ ਗੁਰੂ ਸਾਹਿਬ ਨੇ ਕਵੀ ਸੰਤੋਖ Singh ਕਹਿੰਦਾ ਵੀ ਉਹ ਸੁੱਖੇ ਦਾ ਪਿਆਲਾ ਜਿਹੜਾ ਭੰਗ ਦਾ ਪਿਆਲਾ ਜਿਹੜਾ ਉਹ ਪੀਤਾ ਆ।
ਹੂੰ
ਵੀ ਉਸ ਦਿਨ ਤੋਂ ਗੁਰੂ ਸਾਹਿਬ ਹਰ ਰੋਜ਼ ਜਿਹੜਾ ਹੈਗਾ ਇਹ ਨਸ਼ਾ ਜਿਹੜਾ ਕਰਨ ਲੱਗ ਪਏ।
ਓਹੋ ਹੋ।
ਬਾਈ ਸਾਲ ਦੀ ਉਮਰ ਆ ਜੇ ਗੁਰੂ ਗੋਬਿੰਦ Singh ਜੀ ਦੀ, ਅਜੇ ਬਾਬਾ ਜੁਝਾਰ Singh ਦਾ ਜਨਮ ਹੋਇਆ ਨਹੀਂ, ਕਿ ਬਾਈ ਸਾਲ ਦੀ ਉਮਰ ਤੋਂ ਗੁਰੂ ਗੋਬਿੰਦ Singh ਜੀ ਨੇ ਹਰ ਰੋਜ਼ ਅਫੀਮ ਤੇ ਸੁੱਖਾ ਜਿਹੜਾ ਇਹ ਨਸ਼ੇ ਜਿਹੜੇ ਆ ਇਹ ਕਰਨੇ ਸ਼ੁਰੂ ਕਰ ਦਿੱਤੇ।
ਹੂੰ
ਇਹ ਕਵੀ ਸੰਤੋਖ Singh ਸੂਰਜ ਪ੍ਰਕਾਸ਼ ਗ੍ਰੰਥ ਦੇ ਦੂਸਰੀ ਰੁੱਤ ਦੇ ਚੁਤਾਲੀਵੇਂ ਅਧਿਆਏ ਦੇ ਵਿੱਚ ਇਹ ਲਿਖਦੇ ਪਏ।
ਨਹੀਂ, ਉਹ ਫਿਰ ਹੁਣ ਬ੍ਰਾਹਮਣ ਵਾਲੀ ਹਾਲਤ ਆ ਨਾ, ਇਹਦੇ ਵਿੱਚ ਵੀ ਟਕਸਾਲੀਆਂ ਨੂੰ ਆਪ ਮੌਜ ਹੋ ਰਹੀ ਹੈ। ਜੇ ਗੁਰੂ ਸੰਤੋਖ Singh ਰਾਹੀਂ ਗੁਰੂ ਸਾਹਿਬ ਨੂੰ ਇਸ ਉਮਰ 'ਚ ਅਫੀਮ ਛਕਾਊਗੇ ਤਾਂ ਹੀ ਆਪ ਵੀ ਛਕੂਗੇ ਫਿਰ ਉਹ।
ਬਿਲਕੁਲ ਜੋ ਕਰਮ ਆਪ ਕਰਨੇ ਆ ਉਹ ਸਾਰੇ ਕੁਕਰਮ ਜਿਹੜੇ ਆ ਗੁਰੂਆਂ ਦੇ ਨਾਂ ਦੇ ਨਾਲ ਮੜ੍ਹੇ ਜਾ ਰਹੇ ਆ ਵੀ ਕੱਲ ਨੂੰ ਕੋਈ ਸਾਨੂੰ ਨਾ ਰੋਕੇ ਇਸ ਕੰਮ ਤੋਂ।
ਹੂੰ
ਕਿਉਂਕਿ ਪਿੱਛੇ ਜੇ ਇੱਕ ਸ਼ਾਇਦ ਆਪਣੇ ਬਲਜਿੰਦਰ Singh ਹੋਣਾਂ ਨੇ ਇੱਕ ਇੱਥੇ ਕਲਿੱਪ ਪਾਇਆ ਸੀਗਾ ਜਿਹਦੇ ਵਿੱਚ ਕੋਈ ਕਥਾ ਕਰਦਾ ਕੋਈ ਕਹਿੰਦਾ ਵੀ ਪਿਆ ਵਾ ਵੀ ਭੰਗ ਤੇ ਅਫੀਮ ਖਾਣੀ ਖਣੀ ਕਿੰਨੀ ਭੰਗ ਤੇ ਕਿੰਨੀ ਅਫੀਮ ਖਾਣੀ ਹੈ, ਤੇ ਖਾਲਸੇ ਵਾਸਤੇ ਗੁਰੂ ਨੇ ਵਿਧਾਨ ਕੀਤਾ ਹੋਇਆ।
ਹਾਂ ਹਾਂ, ਧਰਮ Singh ਨਿਹੰਗ ਹੁਣੀ ਕਹਿੰਦੇ ਹੀ ਆ, ਬਿਲਕੁਲ ਬਿਲਕੁਲ।
ਧਰ ਹਾਂਜੀ ਧਰਮ Singh ਨਿਹੰਗ ਵੀ ਇੱਕ ਹੋਰ ਵੀ ਕੋਈ ਕਿਸੇ ਦਾ ਕਲਿੱਪ ਇਹਨਾਂ ਨੇ ਲਾਇਆ ਸੀਗਾ, ਉਹ ਬਕਾਇਦਾ ਕੋਈ ਪੰਕਤੀਆਂ ਇਦਾਂ ਬਣਾਈਆਂ ਹੋਈਆਂ ਬੋਲਦਾ ਸੀਗਾ ਵੀ ਇੰਨੀ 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 ਭੰਗ ਤੇ ਇੰਨੀ ਅਫੀਮ ਜਿਹੜੀ ਆ ਗੁਰੂ ਕਾ ਸਿੱਖ ਜਿਹੜਾ ਨਿਸੰਗ ਹੋ ਕੇ ਛਕ ਸਕਦਾ ਆ।
ਹੂੰ ਹੂੰ।